ਰੋਲੀ ਲਾਓ ਬਾਹਰ ਤੁਰੇ ਫਿਰਨੇ ਲੋਕ ਆਪੇ ਅੱਕ ਉੱਕ ਕੇ ਬਹਿ ਜਾਣਗੇ।
ਹੂੰ।
ਇਹ ਨਹੀਂ ਪਤਾ ਵੀ ਅੱਕਾਂਗੇ ਅਸੀਂ ਕਿੱਥੋਂ। ਅਸੀਂ ਤਾਂ ਕਦੇ ਅੱਕੇ ਨਹੀਂ। ਸਾਡੀ ਇੱਕ ਫਸਲ ਮਾਰੀ ਜਾਵੇ, ਦੂਜੀ ਨੂੰ ਤਿਆਰ ਹੁੰਦੇ, ਦੂਜੀ ਮਾਰੀ ਜਾਵੇ, ਤੀਜੀ ਨੂੰ ਵੀ ਤਿਆਰ ਹੁੰਦੇ।
ਹੂੰ
ਅੱਕਣ ਵਾਲਾ ਤਾਂ ਸਾਡੇ ਕੋਲੇ ਤਾਂ ਸਾਡੇ ਛੱਡ ਹੀ ਨਹੀਂ ਸਾਡੇ ਕੋਲੇ।
ਇਹ ਬਾਈ।
ਹਾਂ ਹਾਂ ਬਾਈ ਜੀ, ਕੋਈ ਗੱਲ ਨਹੀਂ, ਜਿਵੇਂ ਗੱਡੇ ਆ ਉਵੇਂ ਪੱਟੇ ਜਾਣਗੇ। ਤੇ ਕਿੱਥਾਂ ਬੰਨਿਆ ਅਸੀਂ ਕੱਲ ਪਾਣੀ ਲਾਉਂਦੇ ਲਾਉਂਦੇ ਆਏ ਹਾਂ।
ਹੂੰ।
ਕਿਹੜੀ ਕਿਹੜੇ ਪਿਸਤੌਲ ਆ ਸਾਡੇ ਕੋਲ, ਸਾਨੂੰ ਇਹ ਨਹੀਂ ਪਤਾ ਹਥਿਆਰ ਹੁੰਦਾ ਕਿਹੋ ਜਿਹਾ।
ਤੇ
ਇਹ ਤਾਂ ਇਸ ਤਰ੍ਹਾਂ ਗੱਪਾਂ ਗੁੱਪਾਂ ਆ ਯਾਰ। ਅਸਲ ਮੋਦੀ ਤਾਂ ਥੋੜਾ ਜਿਹਾ ਜ਼ਿਆਦਾ ਹੀ ਹਵਾਈ ਜਹਾਜ਼ ਤੇ ਚੜਿਆ ਖੜਾ ਜੀ। ਹੁਣ ਲੋਕ ਨਹੀਂ ਦਿਖਦੇ ਕਿ ਉਹਨੂੰ ਅੰਬਾਨੀ ਤੇ ਅਡਾਨੀ ਦਿਸੂਗਾ ਨੇ ਦੋ ਹੀ ਵੀ ਇਹਨਾਂ ਦਾ ਕਬਜ਼ਾ ਕਰਾਓ ਦੇਸ਼ ਤੇ।
ਹੂੰ ਹੂੰ
ਉਹਨੂੰ ਅੱਗੇ ਨਹੀਂ ਪਤਾ ਲੱਗਦਾ ਵੀ ਤੁਹਾਡੇ ਦੇਸ਼ ਤੇ। ਚਲੋ ਆਪਾਂ ਥੋੜਾ ਜਿਹਾ, ਮੈਂ ਇਤਿਹਾਸ 'ਚ ਵੀ ਜਾਊਂਗਾ ਜੀ। ਅਸੀਂ ਪੰਜਾਬ ਵਾਲਿਆਂ ਨੂੰ ਅੱਤਵਾਦੀ ਕਹਿਣ ਲੱਗ ਜਾਂਦੇ ਆ, ਉਹ ਤੁਹਾਡਾ ਦੇਸ਼ ਬਣਾਉਣ ਵਾਲਾ ਕੌਣ ਹੈ? ਤੁਹਾਡੇ ਤਾਂ ਸਾਡੇ ਤਾਂ ਧਾੜ ਵੀ ਆਉਣੇ ਤੇ ਲੁੱਟ ਕੇ ਤੁਹਾਡਾ ਸਾਰਾ ਕੁਝ ਕਹਿ ਜਾਂਦੇ ਸੀ। ਤੇ ਅਸੀਂ ਏਕਾ ਨਾਲ ਉੱਥੇ ਲੜੇ ਸੀ, ਅੱਜ ਉਹੀ ਤਰੀਕਾ ਸਾਡਾ ਇੱਥੇ ਵੀ। ਅੱਜ ਇਹ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਅਸੀਂ ਤਾਂ ਲੜਨਾ ਹੀ ਲੜਨਾ, ਜੋ ਮਰਜ਼ੀ ਹੋ ਜੀ।
ਹੂੰ
ਹਰੇਕ ਯੂਨੀਅਨ ਦਾ ਝੰਡਾ ਵੀ ਹੈ, ਸਾਡੇ ਗੁਰੂਆਂ ਦੀ ਓਟ ਆਸਰਾ ਲੈ ਕੇ ਤੁਰੇ ਹਾਂ ਅਸੀਂ। ਇਹ ਇਹਨਾਂ ਚੀਜ਼ਾਂ ਦਾ ਸਾਨੂੰ ਕੋਈ ਡਰ ਨਹੀਂ। ਸਾਡੇ ਜੋ ਸਾਡੇ ਗੁਰੂ ਸਾਡੇ ਨਾਲ ਆ, ਕੋਈ ਗੱਲ ਨਹੀਂ, ਕੁਛ ਹੋਊਗਾ ਬਈ ਮਾਰ ਦੇਣ, ਜੋ ਮਰਜ਼ੀ ਕਰ ਲੈਣ, ਮਾਰ ਕੇ ਕਿੱਥੇ ਜਾਣਗੇ?
ਹੂੰ
ਮਾਰ ਕੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਸਗੋਂ ਲੋ- ਆਵਾਜ਼ ਜਿਹੜੀ ਲੋਕ ਆਵਾਜ਼ ਹੁੰਦੀ ਹੈ, ਹੋਰ ਪ੍ਰਚੰਡ ਹੋ ਜਾਂਦੀ ਹੈ। ਸਾਨੂੰ ਇਉਂ ਵੀ ਸਾਨੂੰ ਹੁਣ ਆਮ ਸਾਡੇ ਤਾਂ ਕਹੀ ਜਾਂਦੇ ਆ, ਸਾਡੇ ਸਵਾਲ ਆਉਂਦੇ ਆ ਤੇ ਦੂਜੀ ਉਹਨਾਂ ਨੇ ਨਹੀਂ, ਸਾਨੂੰ ਪਤਾ ਹੈ ਜਦੋਂ ਇੱਕ ਵਾਰੀ ਸਾਨੂੰ ਇਹਨਾਂ ਨੇ ਤਾਂ ਤੰਗ ਤੁੰਗ ਕਰਿਆ, ਆਪੇ ਉੱਠ ਕੇ ਤੁਰ ਪੈਣਗੇ ਸਾਰੇ।
ਇਸ ਵਾਰ ਲੱਗਦਾ ਵੀ ਪੂਰਾ ਕੰਮ ਕਰਕੇ ਮੁੜੋਗੇ ਪੂਰੀ ਤਰ੍ਹਾਂ?
ਹੂੰ। ਕਦੇ ਮੁੜੇ ਹੀ ਨਹੀਂ ਜੀ, ਕਦੇ ਮੁੜੇ ਮੈਨੂੰ ਤਾਂ ਨਹੀਂ ਲੱਗਦਾ ਵੀ ਮੁੜੇ।
ਹੂੰ
ਥੋੜਾ ਹੋ ਗਿਆ ਉਦੋਂ ਵਿਸ਼ਵਾਸ ਕਰਕੇ ਇਹਨਾਂ ਤੇ ਇਹਨਾਂ ਨੇ ਮੰਗਾਂ ਮੰਨ ਲਈਆਂ ਸੀ। ਥੋੜਾ ਜਿਹਾ ਉਦੋਂ ਕਹਿ ਲਿਆ ਵੀ ਲਾਗੂ ਕਰੋ ਹੁਣ, ਅਸੀਂ ਹਿੱਲਾਂਗੇ ਹੀ ਫੇਰ।
ਹੂੰ
ਤੇ ਥੋੜਾ ਜਿਹਾ ਚਲੋ ਕਈ ਵਾਰੀ ਵਿਸ਼ਵਾਸ ਵੀ ਕਰਨਾ ਪੈਂਦਾ ਸਰਕਾਰਾਂ ਤੇ। ਕੋਈ ਐ ਨਹੀਂ ਗੱਲ ਹੁੰਦੀ ਵੀ ਵਿਸ਼ਵਾਸ ਵੀ ਨਾ ਕਰੀਏ। ਸਾਡੀਆਂ ਹੀ ਚੁਣੀਆਂ ਹੋਈਆਂ ਸਰਕਾਰਾਂ ਸਾਡੀਆਂ ਵੋਟਾਂ ਨਾਲ ਹੀ ਬਣੀਆਂ। ਜੇ ਉਹਨਾਂ ਸਾਨੂੰ ਹੀ ਅੱਖੋਂ ਪਰੋਖੇ ਕਰਨੀ ਹੈ ਤਾਂ ਇਹਦਾ ਇਹ ਸਮਝ ਲੈਣ ਵੀ ਇਹ ਸਰਕਾਰਾਂ ਸਰਕੂਰਾਂ ਕੋਈ ਗੱਲ ਨਹੀਂ ਹੁੰਦੀ। ਇੱਕ ਟਾਈਮ ਸੀ, ਮੈਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ ਗਾ। ਇੰਦਰਾ is India ਅਸੀਂ ਪੜ੍ਹਦੇ ਹੁੰਦੇ ਸਾਂ, ਸਾਡੇ ਲੇਖ 'ਚ ਲਿਖਿਆ ਹੁੰਦਾ ਇੰਦਰਾ ਇੰਡੀਆ ਤੇ ਇੰਡੀਆ is Indira. ਅੱਜ ਉਹ ਪਾਰਟੀ ਸੱਚੀ ਹੁੰਦੀ। ਧੱਕੇਸ਼ਾਹੀ ਤਾਂ ਇਸ ਤਰ੍ਹਾਂ ਹੀ ਹੁੰਦੀ ਹੈ ਜੀ। ਇੱਥੇ ਇਹਨਾਂ ਦੇ ਵੀ ਪੈਰ ਉਖੜ ਜਾਂਦੇ ਜੀ। ਬੜੇ ਬੜੇ ਵੱਡੇ ਰਾਜੇ ਆਏ, ਸਲਤਨਤਾਂ ਹੋਈਆਂ, ਬੜਾ ਕੁਛ ਹੋਇਆ। ਔਰੰਗਜ਼ੇਬ ਵੀ ਫਿਰਦਾ ਰਿਹਾ ਵਿਚਾਰਾ ਪੰਜਾਹ ਸਾਲਾਂ ਦੇ ਰਾਜ, ਪੱਚੀ ਸਾਲ ਸੁਲਤਾਨ ਚੱਕ ਕੇ ਲੜਦਾ ਰਿਹਾ।
ਹੂੰ
ਗਿਆ ਕਿੱਥੇ ਜੀ ਆਖਰ ਭਰਾ ਜੀ ਮਰ ਮੁਰ ਗਿਆ, ਘਰੇ ਵੀ ਨਹੀਂ ਪਹੁੰਚਿਆ ਗਾ।
ਹੂੰ
ਇਹ ਪਰਮਾਤਮਾ ਦੀ ਆਵਾਜ਼ ਆ, ਅਸੀਂ ਤਾਂ ਉਹਨੂੰ ਲੈ ਕੇ ਚੱਲਦੇ ਹਾਂ। ਇੱਕ ਸਾਡਾ ਵਾਹਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ
ਉਮਰ ਕਾਫੀ ਹੈ, ਜੋਸ਼ ਬਹੁਤ ਹੈ।
ਬਾਈ ਉਮਰ ਨਹੀਂ ਜਾ ਰਹੇ ਕੰਮ ਜ਼ਿਆਦਾ ਕਰਦੇ ਹਾਂ ਅਸੀਂ, ਥੋੜਾ ਜਿਹਾ ਉਹਦੇ ਨਾਲ ਲੱਗਦਾ ਸਾਨੂੰ।
ਹੈ
ਆਹ ਦੇਖੋ, ਮੇਰੀ ਇਹ ਆਦਤ ਹੈ ਅਖਬਾਰ ਪੜ੍ਹਨ ਦੇ ਨਾਲ ਜਾ ਸਕਦਾ। ਤੁਸੀਂ ਗੱਲ ਤਾਂ ਜਿੱਥੋਂ ਮਰਜ਼ੀ ਛੇੜ ਦੋ, ਉੱਥੇ ਕੱਪੜੇ ਉੱਥੋਂ ਵੀ ਆਹ ਕੁਛ ਹੋਇਆ।
ਹੂੰ
ਕਿਸੇ ਭਗਤ ਸਿੰਘ ਹੋਰਾਂ ਦੀ ਗੱਲ ਛੇੜ ਲਓ, ਉੱਥੋਂ ਵੀ ਸਮਝ ਲਓ ਸੀ ਭਗਤ ਸਿੰਘ ਹੋਰੀ ਉਹ ਤਾਂ ਪੜ੍ਹਨ ਗਏ ਸੀ, ਬੜੇ ਤਕੜੇ ਘਰਾਂ ਦੇ ਮੁੰਡੇ ਸੀ ਬਾਈ।
ਹੂੰ
ਉਹਨਾਂ ਨੇ ਅਹਿਸਾਸ ਕੀਤਾ ਗੁਲਾਮੀ ਦਾ। ਅਸੀਂ ਵੀ ਅਹਿਸਾਸ ਕਰਦੇ ਹਾਂ ਵੀ ਅੱਜ ਵੀ ਅਸੀਂ ਗੁਲਾਮ ਹੀ, ਅਸੀਂ ਪੂਰੇ ਆਜ਼ਾਦ ਨਹੀਂ ਹੋਏ।
ਤੇ ਲੜਾਈਆਂ ਜਦੋਂ ਉਹ ਲੜਦੇ ਰਹੇ ਤਾਂ ਉਦੋਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ, ਚੇਤਨਤਾ ਹੀ ਹੈ ਨਹੀਂ ਸੀ ਭਾਈ। ਅੱਜ ਤਾਂ ਚੇਤਨਤਾ ਬਹੁਤ ਆ ਸਾਡੇ ਵਰਗ ਦੇ ਵਿੱਚ। ਠੀਕ ਆ, ਅਸੀਂ ਰੋਜੀ ਰੋਟੀ ਮਗਰ ਵੀ ਸਾਡੇ ਬੱਚੇ ਜਾਂਦੇ ਆ, ਜੋ ਸਾਡਾ ਕੰਮ ਹੈ ਜੀ ਉਹ ਵੀ ਜਾਣਾ। ਪਰ ਇਹ ਨਹੀਂ ਵੀ ਅਸੀਂ ਜਿੱਥੇ ਜਾ ਕੇ ਸਾਡੇ ਬੱਚੇ ਬੈਠੇ ਵੀ ਕਿਸੇ ਗੱਲ ਨੂੰ ਭੁੱਲ ਗਏ, ਭੁੱਲੇ ਕੁਛ ਨਹੀਂ। ਜਿਵੇਂ ਅੱਗੇ ਪਿਛਲੇ ਮੋਰਚੇ ਵੇਲੇ ਸਾਰੇ ਆ ਗਏ ਸੀ ਵਾਪਸ, ਹੁਣ ਵੀ ਆ ਜਾਣਗੇ, ਉਹੀ ਕੁਛ ਹੋਣਾ ਜੀ। ਹੁਣ ਤਾਂ ਸਾਨੂੰ ਉਮੀਦ ਆ ਵੀ ਉਹ ਤਕੜਾ ਹੋਊਗਾ।
ਉਹ ਆ ਜਿਹੜੇ ਕਿਸਾਨ ਸ਼ਹੀਦ ਹੋਇਆ ਵੀ ਲੱਗਦਾ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਫੇਰ ਮਿਲੂ।
ਸ਼ਹੀਦੋ ਸ਼ਹੀਦਾਂ ਦਾ ਹੋਣਾ ਹੀ ਹੋਣਾ, ਕਿੱਡੀ ਗੱਲ ਆ ਜੀ, ਤਾਂ ਜਾਣਾ ਹੀ ਜਾਣਾ ਇਹ ਦੁਨੀਆ ਤੋਂ, ਜਿਹੜਾ ਆਇਆ ਜਾਣਾ ਹੀ ਜਾਣਾ। ਸ਼ਹੀਦ ਹੋ ਜਾਵੇ ਤਾਂ ਉਦੋਂ ਵਧੀਆ ਗੱਲ ਹੈ ਲੋਕਾਂ ਦੀ।
ਹੂੰ ਜਿਵੇਂ ਜਿਵੇਂ ਬਾਰਡਰ ਤੇ ਮਾਹੌਲ ਬਣਦਾ, ਬੀਐਸਐਫ ਬਾਰਡਰ ਵਾਸਤੇ ਹੈ, ਲਾਈਏ ਪੰਜਾਬ ਦੇ ਇਧਰ ਆਪਣੇ ਵਾਸਤੇ ਲਾਈ ਬੈਠੇ ਆ ਰੋਕਣ ਵਾਸਤੇ।
ਸਾਰੇ। ਹਾਂਜੀ, ਦੇਖੋ ਜੀ, ਗੱਲ ਸੁਣੋ। ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕਰਨੀ ਆਪਾਂ ਨੂੰ ਰੋਕਣ ਦੀ। ਆਪਾਂ ਅਸੀਂ ਆਪਾਂ ਬਚਾ ਵੇਖੋ, ਅਸੀਂ ਗੱਲ ਤਾਂ ਜ਼ਰੂਰ ਕਹਿੰਦੇ ਵੀ ਬੱਚਿਓ ਭੜਕਾਹਟ ਨਾਲ ਕਿਸੇ ਪੁਲਿਸ ਵਾਲੇ ਦੇ ਆਪਾਂ ਮਾਰਨਾ ਨਹੀਂ, ਇਹ ਭਰਾ ਇਹਨਾਂ ਦੀ ਮਜਬੂਰੀ ਆ, ਨਾ ਇਹਨਾਂ ਨੇ ਆਪਾਂ ਨੂੰ ਰੋਕਣਾ ਹੀ ਰੋਕਣਾ, ਇਹਨਾਂ ਨੂੰ ਤਨਖਾਹਾਂ ਇਹ ਮਿਲਦੀਆਂ ਤੇ ਆਪਾਂ ਇਹਨਾਂ ਨੂੰ ਵੀ ਬਚਾਉਣਾ, ਸਾਡੇ ਭਰਾ, ਆਪਣਾ ਮਸਲਾ ਵੀ ਹੱਲ ਕਰਨਾ।
ਸਹੀ ਸਹੀ ਗੱਲ। ਹੂੰ
ਆਪਾਂ ਲੜਨਾ ਕੋਈ ਆਇਆ ਸਰਕਾਰਾਂ ਨਾਲ ਲੜਾਈ ਨਹੀਂ ਹੁੰਦੀ ਸਾਡੀ ਲੜਾਈ ਤਾਂ ਇਹ ਮੰਗਾਂ ਦੀ ਲੜਾਈ, ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰਦੇ। ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ ਸਾਨੂੰ ਆਇਆ ਨੂੰ ਉੱਥੋਂ। ਅੱਜ ਜੇ ਸਾਨੂੰ ਹੁਣ ਕੁਝ ਕਹਿੰਦੇ ਆ, ਹੁਣ ਤਾਂ ਇਹ ਸਦਰਾ ਹੋ ਗਿਆ, ਹੁਣ ਤਾਂ ਅੱਗੇ ਸਾਨੂੰ ਨਵਾਂ ਸਾਧ ਨਹੀਂ ਸਕਦੇ। ਵਾਅਦੇ ਸਾਡੇ ਨਾਲ ਜੋ ਮਰਜ਼ੀ ਕਰ ਲੈਣ, ਪਰ ਸਾਨੂੰ ਨਹੀਂ ਲੱਗਦਾ ਪੂਰੇ ਕਰਨਗੇ।
ਹੂੰ ਹੂੰ
ਵਾਅਦੇ ਜ਼ਰੂਰ ਕਰਨਗੇ, ਸਾਨੂੰ ਪਤਾ ਇਸ ਗੱਲ ਦਾ, ਕਿਉਂਕਿ ਵੋਟਾਂ ਆਉਣੀਆਂ, ਵੋਟ ਤੇ ਅਸਰ ਤਾਂ ਪੈਂਦਾ ਹੀ ਹੈ, ਬਹੁਤ ਅਸਰ ਪੈਂਦਾ, ਐਵੇਂ ਲੱਗਦਾ ਇਹ ਐਵੇਂ ਇੱਕ ਨਾ ਧਾਰਮਿਕ ਆਸਥਾ, ਇੱਕ ਲੋਕਾਂ ਦੀ ਆਸਥਾ ਲੁੱਟਣਾ ਚਾਹੁੰਦੇ ਧਾਰਮਿਕ ਆਸਥਾ ਵਿਖਾ ਕੇ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਮੈਂ ਨਾਂ ਨਹੀਂ ਲੈਂਦਾ ਇਹਨਾਂ ਗੱਲਾਂ ਦੇ, ਕਿਉਂਕਿ ਉਹ ਕਈ ਵਾਰੀ ਗੱਲ ਧਰਮ 'ਚ ਜਾ ਵੜਦੀ ਹੈ, ਉਹਦਾ ਪ੍ਰੋਪਗੈਂਡਾ ਥੋੜ੍ਹਾ ਜ਼ਿਆਦਾ ਹੋ ਜਾਂਦਾ। ਧਾਰਮਿਕ ਆਸਥਾ ਬਣਾ ਕੇ ਲੋਕਾਂ ਦੀ ਆਸਥਾ ਨੂੰ ਲੁੱਟਣਾ ਚਾਹੁੰਦੇ ਆ, ਪਰ ਧਰਮ ਤੇ ਆਸਥਾ ਸਾਡੇ ਦੋਨੇ ਵੱਖੋ ਵੱਖਰੇ ਰਸਤੇ। ਅਸੀਂ ਕਹਿੰਦੇ ਹਰ ਇੱਕ ਬੰਦਾ ਆਪਦੇ ਧਰਮ 'ਚ ਪੱਕਾ ਹੋਵੇ, ਅਸੀਂ ਇਹ ਨਹੀਂ ਕਹਿੰਦੇ ਵੀ ਉਹਦਾ ਧਰਮ ਹੋਵੇ ਜਾਂ ਉਹਦਾ ਧਰਮ ਦਾ ਕਿਸੇ ਨੂੰ ਲਿਖਿਆ ਨਹੀਂ ਹੁੰਦਾ ਕਿਸੇ ਤੋਂ ਰੋਕੋ ਦੂਜੇ ਨੂੰ।
ਹੂੰ ਹੂੰ
ਧਰਮ ਤਾਂ ਹੀ ਸਾਰੇ ਧਰਮਾਂ ਦਾ ਜੇ ਅਸੀਂ ਨਿਚੋੜ ਕੱਢ ਲਈਏ, ਲਗਭਗ ਧਰਮ ਇਹੀ ਕਹਿੰਦੇ ਨਾ ਭਾਈ ਬੰਦੇ ਤੇ ਰਹਿਮ ਕਰੋ। ਧਰਮਾਂ ਦੀ ਸਿੱਖਿਆ ਇਹ ਵੀ ਮਾਰੋ ਨਾ ਕਿਸੇ ਨੂੰ।
ਹੂੰ
ਪਰਮਾਤਮਾ ਇਹ ਕਹਿੰਦਾ ਹੈ ਸਾਰੇ ਬੰਦੇ ਇੱਕੋ ਜਿਹੇ। ਕਿਸੇ ਕੋਲ ਚਾਰ ਪੈਸੇ ਵੱਧ ਆ ਗਏ ਥੋੜ੍ਹੀ ਆ ਵੀ ਉਹਨਾਂ ਦੀ ਕਠਪੁਤਲੀ ਬਣ ਕੇ ਬਹਿ ਜਾਓ ਤੁਸੀਂ। ਹੁਣ ਜੇ ਅਸੀਂ ਮੋਦੀ ਨੂੰ ਪੁੱਛੀਏ ਕਿ ਮੋਦੀ ਸਾਹਿਬ ਤੂੰ ਕਾਹਦੇ ਪਿੱਛੇ ਕਰੀ ਜਾਂਦਾ, ਕਿਉਂ ਇਹਨਾਂ ਦਾ ਸਹਾਰਾ ਜਿਹਾ ਲਈ ਜਾਂਦਾ, ਤੈਨੂੰ ਕੀ ਚੱਕਰ ਹੈ? ਤਾਂ ਸਾਨੂੰ ਤਾਂ ਸਮਝ ਨਹੀਂ ਆਉਂਦੀ, ਤੂੰ ਆਪਦੇ ਬੱਚੇ ਨਹੀਂ ਸੰਭਾਲਦਾ।
ਹੂੰ
ਜ਼ਿਆਦਾ ਹੋਵੇ ਨਾ ਵੀ ਬੰਦੇ ਨੇ ਤਾਂ ਆਪਦੇ ਬੱਚੇ ਨੂੰ ਰਾਜ ਦੇਣਾ ਜੀ, ਉਹ ਕਰਨਾ ਆਹ ਕਰਨਾ, ਉਹ ਤਾਂ ਕੋਈ ਗੱਲ ਹੀ ਹੈ ਨਹੀਂ ਜੀ।
ਹੂੰ
ਫਿਰ ਐਵੇਂ ਕੋ ਅੰਬਾਨੀ ਅਡਾਨੀ ਦਾ ਚੱਕਰ, ਕਿਧਰੇ ਰੇਲਾਂ ਦੇਤੀਆਂ ਉਹਨਾਂ ਨੂੰ, ਕਿਧਰੇ ਹੁਣ ਜ਼ਮੀਨਾਂ ਦੇਣ ਨੂੰ ਫਿਰਦਾ, ਕਿਧਰੇ ਕੁਛ ਕਰਨ ਨੂੰ ਫਿਰਦਾ। ਅਮਰੀਕਾ ਦੀ ਗੱਲ ਕਰਦਾ, ਅਮਰੀਕਾ ਵਰਗਾ ਸਿਸਟਮ ਤਾਂ ਬਣਾਓ, ਕਾਨੂੰਨ ਤਾਂ ਬਣਾਓ। ਉਹ ਜਿਹੇ ਤੁਸੀਂ ਗੱਲ ਦੇਖੋ ਜੀ, ਅਮਰੀਕਾ ਦੀ ਆਬਾਦੀ ਕਿੰਨੀ ਹੈ, ਸਾਡੀ ਆਬਾਦੀ ਕਿੰਨੀ ਹੈ?
ਹੂੰ
ਇੱਕ ਲੱਖ ਤੀਹ ਕਰੋੜ ਆਪਣੀ ਤਾਂ ਹੈਗੀ ਆਬਾਦੀ ਹੈ, ਇੱਕ ਸੌ ਤੀਹ ਕਰੋੜ। ਜਿਹਦਾ ਚਾਰ ਘਰਾਣਿਆਂ ਨੂੰ ਦੇਈ ਜਾਂਦਾ ਸਾਰਾ ਕੁਛ, ਬਾਕੀ ਕਿੱਧਰ ਜਾਣਗੇ? ਨੱਬੇ ਪਰਸੈਂਟ ਪੈਸਾ ਤਾਂ ਉਹ ਪੱਲੇ ਹੀ ਲਈ ਬੜਾ, ਦਸ ਪਰਸੈਂਟ ਅਸੀਂ ਸਾਰੇ ਚਾਹੁੰਦੇ, ਹਜੇ ਵੀ ਇਹਨਾਂ ਨੂੰ ਕੋਈ ਸਬਰ ਨਹੀਂ ਹੈ।
ਹੂੰ ਤੇ
ਤੇ ਫਿਰ ਇਹ ਸਾਥੋਂ ਕੰਮ ਕਿਵੇਂ ਲੈਣਗੇ ਜੇ ਸਾਨੂੰ ਮਾਰ ਦੇਣਗੇ ਤਾਂ?
ਹੱਕ ਮੰਗਣ ਵਾਲੇ ਤਾਂ ਫਿਰ ਉਹ ਆਂਹਦੇ ਵੀ ਇਹ ਤਾਂ ਦੂਜੇ ਕਹਿੰਦੇ ਆ, ਮੁੜ ਕੇ ਆਖਦੇ ਮਿਲੀਟੈਂਟ ਹੈ, ਉਹ ਹੈ ਜੋ ਹੈ।
ਇਹ ਜੋ ਮਰਜ਼ੀ ਕਹੀ ਜਾਣ, ਜਦੋਂ ਸਰਕਾਰਾਂ ਤੋਂ ਅਸੀਂ ਹੱਕ ਮੰਗਾਂਗੇ, ਦੁਨੀਆ 'ਚ ਜਿੱਥੇ ਮਰਜ਼ੀ ਜਾ ਵੜੋ, ਜਦੋਂ ਕੋਈ ਵੀ ਬੰਦਾ ਦੁਨੀਆ ਸਰਕਾਰਾਂ ਤੋਂ ਹੱਕ ਮੰਗਦੇ, ਦੁਨੀਆ ਜਿਹੜੇ ਮਰਜ਼ੀ ਦੇਸ਼ ਦੀ ਗੱਲ ਕਰ ਲਓ, ਸਭ ਇੱਥੇ ਚੱਲਦੀ, ਦੋਸ਼ ਇਹੀ ਲੱਗ ਜਾਂਦੇ ਜੀ, ਇਹ ਤਾਂ ਅੱਤਵਾਦੀ ਹੈ ਜੀ। ਜੇ ਅਸੀਂ ਅੱਤਵਾਦੀ ਆਹ ਤੁਹਾਨੂੰ ਆਹ।